ਧਰਨਾ ਮੁੰਡੇ ਦਾ ਮੇਰੇ ਦਾ ਕੋਈ ਹੱਲ ਨਹੀਂ ਬਣਦਾ। ਡੇਢ ਮਹੀਨਾ ਹੋ ਗਿਆ, ਕੋਈ ਰਾਹ ਨਹੀਂ ਦਿੰਦੇ ਸਾਨੂੰ। ਕਦੇ 2 ਦਿਨ ਲੈ ਲੈਂਦੇ ਨੇ, ਕਦੇ ਤੇ 5 ਦਿਨ ਲੈ ਲੈਂਦੇ ਨੇ, ਕਦੇ ਕਹਿੰਦੇ ਅਸੀਂ ਘਰੇ ਆਉਂਦੇ ਆ, ਫਿਰ ਘਰੇ ਜਾਂਦੇ ਨੇ, ਘਰੇ ਬੰਨ੍ਹ ਕੇ ਬਿਠਾ ਲੈਂਦੇ ਸਾਨੂੰ। ਫਿਰ ਇੱਥੇ ਦਾਗ ਪਹਿਲਾਂ ਲਾਇਆ ਸੀ, ਉਹਦੇ ਚੁਕਾ ਦਾ ਸੀ।
ਪਹਿਲਾਂ ਵੀ ਧਰਨਾ ਲਾਇਆ ਸੀ ਰਾਤ ਨੂੰ? ਕੀ ਕਹਿ ਕੇ ਚੁਕਾਇਆ?
ਵਾਅਦਾ ਕਰਿਆ ਸੀ, ਕਹਿੰਦੇ ਵੀ 5 ਦਿਨ ਦੇ ਦਿਓ ਸਾਨੂੰ। ਅੱਜ ਸੱਤਵਾਂ ਦਿਨ ਹੋ ਗਿਆ, 2 ਦਿਨ ਉੱਪਰ ਲਾ ਗਏ, ਅਸੀਂ ਫੇਰ ਆ ਗਏ।
ਕੋਈ ਆਇਆ ਤੁਹਾਡੇ ਨਾਲ ਗੱਲਬਾਤ ਕਰਨ?
ਨਾ, ਕੋਈ ਨਹੀਂ ਆਇਆ ਸਾਡੇ।
ਕੋਈ ਨਹੀਂ ਆਇਆ ਹੈਗਾ। ਅੱਜ ਧਰਨਾ ਲਾਉਣ ਵਾਲਾ ਸੀਗਾ, ਪੁਲਿਸ
ਕੋਈ ਨਹੀਂ ਆਉਂਦਾ।
ਤੁਹਾਡੀ ਮੰਗ ਕੀ ਹੈ ਮਾਤਾ ਜੀ?
ਪ੍ਰਸ਼ਾਸਨ ਇੱਥੇ ਆ ਗਈ ਸੀ।
ਹਾਂਜੀ, ਮੈਂ ਇਨਸਾਫ ਲੈਣਾ।
ਤੁਹਾਡੀ ਮੰਗ ਕੀ ਹੈ?
ਹਾਂ, ਇਨਸਾਫ
ਸਾਨੂੰ ਤਾਂ ਇਨਸਾਫ ਹੈ ਚਾਹੀਦਾ ਜੀ।
ਕੌਣ ਹਲੇ ਫਰਾਰ ਆ ਮਾਮਲੇ 'ਚ? ਫਰਾਰ ਕੌਣ ਹੈ ਜੀ?
ਹੈ। ਫਰਾਰ ਦਮਨ, ਦਮਨ ਔਜਲਾ, ਦਮਨ ਔਜਲਾ।
ਮੁੰਡਾ ਫਰਾਰ ਹੈ ਜੀ ਜਿਹਨੇ ਕਤਲ ਕੀਤਾ ਜੀ, ਦਮਨ ਵਿੱਕੀ ਹੈ ਜੀ, ਬੀਦੀਪ
ਉਹ ਵਿੱਕੀ ਹੈ, ਵਿੱਕੀ ਕੀ ਨਾਮ ਉਹਦਾ? ਵੀਦੀਪ, ਉਹਦਾ ਕਾਕਾ।
ਉਹਦਾ ਹੀ।
ਤੇ ਜੇਕਰ ਅੱਜ ਫਿਰ ਤੁਸੀਂ ਧਰਨਾ ਲਗਾਤਾਰ ਜਾਰੀ ਰੱਖੋਗੇ?
ਲਾਵਾਂਗੇ, ਹਾਂ,
ਹਾਂਜੀ, ਅੱਜ ਨਹੀਂ
ਬਿਲਕੁਲ ਜੀ, ਲਗਾਤਾਰ
ਅੱਜ ਤਾਂ ਇੱਥੇ ਹੀ
ਚੱਕਣਾ
ਜੀ ਰੋਡ
ਬੈਠਾ
ਹੈਗਾ, ਅੱਜ ਜਿੰਨਾ
ਜਾਮ ਕਰਾਂਗੇ।
ਅੱਜ
ਚਾਹੇ 2 ਦਿਨ ਲੱਗਣ ਸਾਡੇ, ਚਾਹੇ 3 ਦਿਨ,
ਜੇ ਇਹਨਾਂ ਨੇ ਫੜ ਲਏ ਤਾਂ ਸਾਨੂੰ ਇਹਦੇ ਰੋਡ ਦੇ ਉੱਪਰ ਉਤਰਨਾ ਪਊ।
ਰੋਡ ਬੰਦ ਕਰਨਾ।
ਅੱਜ ਨਹੀਂ ਚੱਕਣਾ ਜੀ। ਹਾਂਜੀ, ਦੁਬਾਰਾ ਧਰਨਾ ਤਾਂ ਲਾਇਆ ਜੀ ਅਸੀਂ। ਪਹਿਲਾਂ ਇਹਨਾਂ ਦੇ ਪੁਲਿਸ ਵਾਲੇ ਤੇ ਅਫਸਰ ਤੇ ਇੱਕ ਆਹ SHO ਦਾ ਮੈਨੂੰ ਨਾਂ ਨਹੀਂ ਪਤਾ ਹੈਗਾ, ਆਹ ਨੇ ਜਿਹੜੇ ਨੇ ਕਿਹਾ ਸੀਗਾ ਵੀ ਤੁਸੀਂ ਦਾਗ ਲਾ ਦਿਓ, ਵੀ ਅਸੀਂ ਤੁਹਾਨੂੰ ਹੈ ਆਹ ਦਿਨਾਂ 'ਚ ਹੀ, ਇੰਨੇ ਦਿਨਾਂ 'ਚ ਹੀ ਬੰਦਾ ਲੱਭ ਕੇ ਦੇਵਾਂਗੇ। ਉਹਨੇ ਦਿਨ ਲੱਗੇ ਦਾਗ ਲਾਤਾ, ਸਾਰਾ ਕੁਝ ਕਰਤਾ, ਇਹਨਾਂ ਨੇ ਬੰਦਾ ਨਹੀਂ ਲੱਭ ਕੇ ਦਿੱਤਾ। ਫਿਰ ਅਸੀਂ ਫੇਰ ਆਏ ਥਾਣੇ 'ਚ, ਫੇਰ ਨਹੀਂ ਇਹਨਾਂ ਨੇ ਕੋਈ ਆਈ ਗਈ ਦਿੱਤੀ ਜੀ। ਫਿਰ ਅੱਜ ਇਹਨਾਂ ਨੂੰ ਪਹਿਲਾਂ ਵਾਅਦਾ ਦਿੱਤਾ ਸੀ ਵੀ ਅਸੀਂ 4-5 ਦਿਨ ਫੇਰ ਫੜਾਂਗੇ, ਫਿਰ 3 ਦਿਨ ਤੇ ਉਧਰ ਰੋਡ ਤੇ ਤਾਂ ਆਹ ਤਾਰੀ ਵੀਰੇ ਨੇ ਕਿਹਾ ਸੀਗਾ ਜੀ ਵੀ ਤੁਸੀਂ ਧਰਨਾ ਇੱਕ ਵਾਰੀ ਹੋਰ ਲਾਵੋ।
ਨਹੀਂ, ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਹੁਣ ਅਸੀਂ ਮੰਗ ਕਰਦੇ ਵੀ ਅਸੀਂ ਹੁਣ ਧਰਨਾ ਚੱਕਣਾ ਨਹੀਂ ਹੈਗਾ ਜਿੰਨਾ ਤੱਕਰ ਸਾਨੂੰ ਹੈ ਉਹ ਨਹੀਂ ਮਿਲਦਾ, ਮੁੰਡਾ ਇੱਥੇ ਸਾਡੇ ਸਾਹਮਣੇ ਹਾਜ਼ਰ ਨਹੀਂ ਹੁੰਦਾ, ਅਸੀਂ ਧਰਨਾ ਨਹੀਂ ਚੱਕਣਾ ਹੈਗਾ। ਧਰਨਾ ਹੁਣ ਜਮਾ ਹੀ ਨਹੀਂ ਚੱਕਣਾ, ਚਾਹੇ ਸਾਨੂੰ ਕੁਛ ਮਰਜ਼ੀ ਇੱਥੇ ਕਰ ਦੇਣ। ਇੱਥੇ ਦਿਨ ਰਾਤ ਰਹੂਗਾ ਧਰਨਾ। ਜੇ ਨਾ ਕੋਈ ਜ਼ਿਆਦਾ ਸਾਡੀ ਸੁਣਵਾਈ ਹੋਈ, ਇੱਥੋਂ ਉਠਾ ਲਿਆ ਸਾਨੂੰ, ਇੱਥੋਂ ਸਾਡੇ ਗੇਟ ਲਾ ਲਿਆ ਮੂਹਰੇ ਸਾਹਮਣੇ, ਅਸੀਂ ਫੇਰ ਨਹੀਂ ਉਹ ਕੀਤਾ, ਸਾਡੀ ਦਰੀ ਚਕਾਈ ਇਹਨਾਂ ਨੇ। ਹੁਣ ਅਸੀਂ ਨਹੀਂ, ਫਿਰ ਅਸੀਂ ਰੋਡ ਜਾਮ ਕਰਾਂਗੇ, ਉੱਪਰਲਾ ਰੋਡ ਜਾਮ।
ਸਰ, ਸਾਡਾ ਮੁੰਡਾ ਇਹਨਾਂ ਨੇ ਟਾਈਮ ਲਿੱਤਾ ਸੀ 5 ਦਿਨ ਦਾ, ਹਾਂ, ਮੁੰਡੇ ਦਾ ਅਰੈਸਟ ਨਹੀਂ ਹੋਇਆ ਜੀ।
ਕੌਣ ਆ ਮੁੰਡਾ ਜੀ, ਕੀ ਕੇਸ ਹੈ?
ਦਮਨ ਔਜਲਾ ਜੀ, ਸਾਡੇ ਮੁੰਡੇ ਦਾ ਮਰਡਰ ਕਰਤਾ ਜੀ।
ਅੱਜ ਜਿਹੜੇ ਕਿਸੇ ਅਫਸਰ ਨਾਲ ਗੱਲ ਹੋਈ ਤੁਹਾਡੀ?
ਹਾਂਜੀ।
ਕੋਈ ਅਫਸਰ ਆਇਆ ਤੁਹਾਡੇ ਨਾਲ ਗੱਲਬਾਤ ਕਰ?
ਨਹੀਂ, ਸਾਡੇ ਨਾਲ ਜੀ ਹਲੇ ਕੋਈ ਨਹੀਂ ਆਇਆ ਹੈਗਾ ਜੀ।
ਜਿਹੜਾ ਪਹਿਲਾਂ ਵੀ ਧਰਨਾ ਲਾਇਆ ਸੀ, ਉਦੋਂ ਕੀ ਭਰੋਸਾ ਦਿੱਤਾ ਸੀ?
ਉਹਨਾਂ ਨੇ ਡਿਪਟੀ ਸਾਹਿਬ ਨੇ ਕਿਹਾ ਸੀਗਾ ਵੀ 5 ਦਿਨ ਦਾ ਸਾਨੂੰ ਟਾਈਮ ਦਿੱਤਾ ਜਾਵੇ, 5 ਦਿਨ 'ਚ ਅਸੀਂ ਮੁੰਡਾ ਪੇਸ਼ ਕਰ ਦਾਂਗੇ। 5 ਦਿਨ, ਅੱਜ ਹੀ ਸੱਤਵਾਂ ਦਿਨ ਹੋ ਗਿਆ, 2 ਦਿਨ ਇਹਨਾਂ ਨੂੰ ਫਾਲਤੂ ਦੇ ਦਿੱਤੇ, ਮੁੰਡਾ ਨਹੀਂ ਪੇਸ਼ ਹੋਇਆ।
ਅਗਲਾ ਸਟੈਪ ਕੀ ਹੈ ਹੁਣ ਤੁਹਾਡਾ ਜੀ?
24 ਘੰਟੇ ਦਾ ਇੱਥੇ ਟੈਂਟ ਵੀ ਆਊਗਾ ਜੀ, ਸਾਰਾ ਕੁਝ ਆਊਗਾ। ਜੇ ਇੱਥੇ ਨਹੀਂ ਹੈਗਾ, ਅਸੀਂ ਰੋਡ 'ਤੇ ਵੀ ਟੈਂਟ ਲਾਵਾਂਗੇ। ਪੰਜਾਬ ਸਰਕਾਰ ਮੁਰਦਾਬਾਦ, punjab police ਮੁਰਦਾਬਾਦ, punjab police ਮੁਰਦਾਬਾਦ। Hello.
Subscribe to One India channel and never miss an update.